ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਇਸ ਚੈਨਲ ਤੇ। ਵਾਸ਼ਨਾਵਾਂ ਨੂੰ ਕੌਣ ਜਿੱਤ ਸਕਿਆ ਹੈ? ਟਾਲਸਟਾਏ ਦੀ ਇੱਕ ਪ੍ਰਸਿੱਧ ਕਹਾਣੀ ਹੈ। ਕਹਿੰਦੇ ਕੇਰਾਂ ਇੱਕ ਆਦਮੀ ਦੇ ਘਰ ਇੱਕ ਸੰਨਿਆਸੀ ਮਹਿਮਾਨ ਹੋਇਆ। ਰਾਤ ਨੂੰ ਖਾਣਾ ਖਾ ਕੇ ਬੈਠਿਆਂ ਦਾ ਹਾਸੀ ਮਜ਼ਾਕ ਚੱਲ ਰਿਹਾ ਸੀ। ਸੰਨਿਆਸੀ ਨੇ ਸਹਿਜ ਸੁਭਾਏ ਹੀ ਕਹਿ ਤਾ ਕਿ ਤੂੰ ਕੀ ਇੱਥੇ ਖੇਤੀ ਕਰਨ ਲੱਗਿਆ, ਸਾਈਬੇਰੀਆ ਜਾ, ਜ਼ਮੀਨ ਬਹੁਤ ਸਸਤੀ ਹੈ ਉੱਥੇ, ਮੁਫ਼ਤ ਹੀ ਮੰਨ, ਇੱਥੋਂ ਵੇਚ ਕੇ ਸਾਈਬੇਰੀਆ ਚਲਾ ਜਾ, ਹਜ਼ਾਰਾਂ ਏਕੜ ਜ਼ਮੀਨ ਆਜੂ ਉੱਧਰ, ਫਿਰ ਐਸ਼ ਕਰੀਂ। ਉੱਥੇ ਲੋਕ ਇੰਨੇ ਭੋਲੇ ਨੇ ਕਿ ਸਮਝ ਲੈ ਜ਼ਮੀਨ ਮੁਫ਼ਤ ਵਾਂਗੂੰ ਹੀ ਦੇ ਦਿੰਦੇ ਨੇ। ਉਸ ਆਦਮੀ 'ਚ ਵਾਸਨਾ ਜਗੀ। ਅਗਲੇ ਦਿਨ ਤੜਕੇ ਹੀ ਜ਼ਮੀਨ ਵੇਚ ਕੇ ਜੁੱਲੀ ਬਿਸਤਰਾ ਬੰਨ੍ਹ ਕੇ ਚੜ੍ਹ ਗਿਆ ਗੱਡੀ ਤੇ ਪਹੁੰਚ ਗਿਆ ਆਥਣ ਨੂੰ ਸਾਈਬੇਰੀਆ। ਜਦ ਪਹੁੰਚਿਆ ਤਾਂ ਗੱਲ ਉਸ ਨੂੰ ਸੱਚੀ ਲੱਗੀ ਸੰਨਿਆਸੀ ਦੀ। ਆਦਮੀ ਨੇ ਜਾ ਕੇ ਕਿਹਾ ਕਿ ਮੈਂ ਇੱਥੇ ਜ਼ਮੀਨ ਖਰੀਦਣੀ ਜ਼ਮੀਨ ਖਰੀਦਣੀ ਚਾਹੁੰਦਾ। ਉੱਥੋਂ ਦੇ ਲੋਕਾਂ ਨੇ ਕਿਹਾ ਕਿ ਜੇਕਰ ਜ਼ਮੀਨ ਖਰੀਦਣੀ ਹੈ ਤਾਂ ਪਹਿਲਾਂ ਆਹ ਪੈਸਿਆਂ ਦੀ ਪੋਟਲੀ ਪਾਸੇ ਰੱਖ ਦੇ। ਜ਼ਮੀਨ ਖਰੀਦਣ ਦਾ ਇੱਕੋ ਉਪਾਅ, ਬੱਸ ਕੱਲ੍ਹ ਸਵੇਰੇ ਤੁਰ ਪਈਂ ਇੱਥੋਂ, ਜਿੱਥੋਂ ਤੱਕ ਜ਼ਮੀਨ ਤੁਰ ਕੇ ਘੇਰ ਲਵੇਂ ਉਹ ਤੇਰੀ। ਬੱਸ ਸ਼ਰਤ ਇਹ ਹੈ ਕਿ ਸੂਰਜ ਡੁੱਬਣ ਤੋਂ ਪਹਿਲਾਂ ਵਾਪਸ ਆਉਣਾ ਪੈਣਾ ਜਿੱਥੋਂ ਚੱਲਿਆ ਸੀ। ਜ਼ਮੀਨ ਜਿੰਨੀ ਜ਼ਮੀਨ ਦਾ ਚੱਕਰ ਲਗਾ ਕੇ ਵਾਪਸ ਆ ਜਾਏਂ ਉਹ ਤੇਰੀ। ਰਾਤ ਭਰ ਨਾ ਸੌਂ ਸਕਿਆ ਉਹ ਆਦਮੀ। ਤੁਸੀਂ ਹੁੰਦੇ ਤਾਂ ਵੀ ਨਾ ਸੌਂ ਸਕਦੇ। ਇਹੋ ਜਿਹੇ ਸਮੇਂ 'ਚ ਕੋਈ ਸੌਂਦਾ ਭਲਾ? ਯੋਜਨਾਵਾਂ ਬਣਾਉਂਦਾ ਰਿਹਾ ਸਾਰੀ ਰਾਤ ਕਿ ਕਿੰਨੀ ਜ਼ਮੀਨ ਘੇਰ ਲਵਾਂ। ਸਵੇਰੇ ਹੁੰਦੇ ਹੀ ਭੱਜ ਲਿਆ ਨਾਲ ਸਭ ਰੋਟੀ ਪਾਣੀ ਚੱਕ ਕੇ। ਸੋਚਿਆ ਸੀ ਕਿ ਬਾਰਾਂ ਵਜੇ ਮੁੜ ਪਊਂ ਵਾਪਸ, ਤਾਂ ਕਿ ਸੂਰਜ ਡੁੱਬਦੇ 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 ਪਹੁੰਚ ਜਾਵਾਂ ਵਾਪਸ ਪਿੰਡ। ਬਾਰਾਂ ਵੱਜ ਗਏ, ਕਿੰਨੇ ਹੀ ਮੀਲ ਚੱਲ ਚੁੱਕਿਆ ਸੀ, ਪਰ ਵਾਸਨਾ ਦਾ ਕੋਈ ਅੰਤ ਹੈ? ਉਸ ਨੇ ਸੋਚਿਆ ਕਿ ਬਾਰਾਂ ਵੱਜ ਗਏ, ਹੁਣ ਮੁੜਨਾ ਚਾਹੀਦਾ। ਪਰ ਫਿਰ ਅਚਾਨਕ ਦਿਮਾਗ 'ਚ ਆਇਆ ਕਿ ਥੋੜ੍ਹੀ ਜਿਹੀ, ਬਸ ਥੋੜ੍ਹੀ ਜਿਹੀ ਜ਼ਮੀਨ ਹੋਰ ਘੇਰ ਲਵਾਂ, ਮੁੜਨ ਲੱਗੇ ਬਸ ਥੋੜ੍ਹਾ ਤੇਜ਼ ਭੱਜਣਾ ਪਊ, ਇੰਨੀ ਕੁ ਤਾਂ ਗੱਲ ਹੈ, ਇੱਕ ਹੀ ਦਿਨ ਦੀ ਤਾਂ ਗੱਲ ਹੈ। ਉਸ ਨੇ ਪਾਣੀ ਵੀ ਨਾ ਪੀਤਾ, ਕਿਉਂਕਿ ਰੁਕਣਾ ਪੈਂਦਾ ਪੀਣ ਲਈ। ਇੱਕ ਦਿਨ ਦੀ ਤਾਂ ਗੱਲ ਹੈ, ਪਹੁੰਚ ਕੇ ਹੀ ਪੀ ਲਊਂ, ਫਿਰ ਸਾਰੀ ਉਮਰ ਪੀਂਦੇ ਰਹਾਂਗੇ। ਖਾਣਾ ਵੀ ਨਾ ਖਾਇਆ, ਰੋਟੀ ਪਾਣੀ ਸਭ ਰਸਤੇ 'ਚ ਹੀ ਸੁੱਟ ਦਿੱਤੇ, ਕਿਉਂਕਿ ਉਹਨਾਂ ਦਾ ਭਾਰ ਚੁੱਕਣਾ ਪੈ ਰਿਹਾ ਸੀ। ਭੱਜਿਆ ਨਹੀਂ ਸੀ ਜਾ ਰਿਹਾ ਚੰਗੀ ਤਰ੍ਹਾਂ। ਕਰਦਾ ਕਰਦਾ ਦੋ ਵਜੇ ਵਾਪਸ ਮੁੜਿਆ। ਹੁਣ ਘਬਰਾਇਆ, ਸਾਰਾ ਜ਼ੋਰ ਲਗਾਇਆ, ਲੇਕਿਨ ਕਿੰਨਾ ਕੁ ਭੱਜਦਾ, ਸਾਰੀ ਤਾਕਤ ਖਤਮ ਹੋ ਚੁੱਕੀ ਸੀ। ਉਹ ਪੂਰੀ ਜਾਨ ਲਗਾ ਕੇ ਦੌੜਿਆ, ਸਭ ਦਾਅ 'ਤੇ ਲਗਾ ਕੇ। ਸੂਰਜ ਡੁੱਬਣ ਲੱਗਿਆ, ਲੋਕ ਵੀ ਦਿਖਾਈ ਦੇਣੇ ਸ਼ੁਰੂ ਹੋ ਗਏ ਸੀ। ਜ਼ਿਆਦਾ ਦੂਰੀ ਨਹੀਂ ਸੀ ਰਹਿ ਗਈ। ਪਿੰਡ ਦੇ ਲੋਕ ਖੜ੍ਹੇ ਸੀ, ਆਵਾਜ਼ਾਂ ਮਾਰ ਰਹੇ ਸੀ, ਉਤਸ਼ਾਹ ਵਧਾ ਰਹੇ ਸੀ।
ਅਜੀਬ ਸਿੱਧੇ-ਸਾਦੇ ਲੋਕ ਨੇ, ਸੋਚਣ ਲੱਗਿਆ ਮਨ 'ਚ, ਇਹਨਾਂ ਨੂੰ ਤਾਂ ਸੋਚਣਾ ਚਾਹੀਦਾ ਕਿ ਮੈਂ ਮਰ ਹੀ ਜਾਵਾਂ, ਇਹਨਾਂ ਨੂੰ ਧਨ ਵੀ ਮਿਲ ਜਾਵੇ ਤੇ ਜ਼ਮੀਨ ਵੀ ਨਾ ਦੇਣੀ ਪਵੇ। ਉਸ ਨੇ ਇੱਕ ਲੰਬਾ ਲੰਬਾ ਸਾਹ ਲਿਆ। ਭੱਜਿਆ-ਭੱਜਿਆ ਸੂਰਜ ਡੁੱਬਣ ਲੱਗਿਆ। ਡੁੱਬਦੇ-ਡੁੱਬਦੇ ਆਦਮੀ ਉਹ ਡਿੱਗ ਪਿਆ ਧਰਤੀ 'ਤੇ। ਬਸ ਪੰਜ-ਸੱਤ ਗਜ਼ ਦੂਰੀ ਹੀ ਬਾਕੀ ਸੀ। ਘਸੀਟ-ਘਸੀਟ ਕੇ ਉਹ ਉਸ ਰੇਖਾ ਤੱਕ ਪਹੁੰਚਿਆ ਜਿੱਥੋਂ ਭੱਜਿਆ ਸੀ। ਸੂਰਜ ਡੁੱਬ ਗਿਆ ਤੇ ਇੱਧਰ ਇਹ ਆਦਮੀ ਵੀ ਮਰ ਗਿਆ। ਪਿੰਡ ਦੇ ਸਿੱਧੇ-ਸਾਦੇ ਲੋਕ, ਜਿਨ੍ਹਾਂ ਨੂੰ ਉਹ ਸਮਝਦਾ ਸੀ, ਹੱਸਣ ਲੱਗੇ ਕਿ ਪਾਗਲ ਲੋਕ ਇੱਥੇ ਆਉਂਦੇ ਹੀ ਰਹਿੰਦੇ ਨੇ। ਇਹ ਕੋਈ ਪਹਿਲੀ ਘਟਨਾ ਨਹੀਂ ਸੀ। ਅਕਸਰ ਲੋਕ ਆਉਂਦੇ ਸੀ ਤੇ ਇਸ ਤਰ੍ਹਾਂ ਮਰਦੇ ਸੀ। ਕੋਈ ਵੀ ਅੱਜ ਤੱਕ ਜ਼ਮੀਨ ਘੇਰ ਕੇ ਮਾਲਕ ਨਹੀਂ ਬਣ ਪਾਇਆ। ਇਹ ਕਹਾਣੀ ਤੁਹਾਡੀ ਕਹਾਣੀ ਹੈ, ਸਭਦੀ ਜ਼ਿੰਦਗੀ ਦੀ ਕਹਾਣੀ ਹੈ। ਇਹੀ ਤਾਂ ਤੁਸੀਂ ਕਰ ਰਹੇ ਹੋ, ਦੌੜ ਰਹੇ ਹੋ ਕਿ ਸਭ ਕੁਝ ਪਾ ਲਈਏ। ਸਮਾਂ ਵੀ ਪੂਰਾ ਹੋਣ ਲੱਗਦਾ ਹੈ, ਪਰ ਸੋਚਦੇ ਹਾਂ ਕਿ ਥੋੜ੍ਹਾ ਹੋਰ ਦੌੜ ਲਈਏ। ਜਿਉਣ ਦਾ ਸਮਾਂ ਕਿੱਥੇ ਹੈ? ਗਰੀਬ ਮਰ ਜਾਂਦੇ ਨੇ ਭੁੱਖੇ, ਅਮੀਰ ਮਰ ਜਾਂਦੇ ਨੇ ਭੁੱਖੇ, ਜਦੋਂ ਕੋਈ ਨਹੀਂ ਜੀ ਪਾਉਂਦਾ। ਜੀਣ ਲਈ ਥੋੜ੍ਹੀ ਸਮਝ ਚਾਹੀਦੀ ਹੈ, ਥੋੜ੍ਹੀ ਸਹਿਜਤਾ। ਸਿਰਫ ਬੁੱਧ ਪੁਰਸ਼ ਜਿਉਂ ਪਾਉਂਦੇ ਨੇ, ਕਿਉਂਕਿ ਉਹ ਠਹਿਰ ਗਏ, ਕਿਉਂਕਿ ਉਹਨਾਂ ਦਾ ਚਿੱਤ ਹੁਣ ਚੰਚਲ ਨਹੀਂ। ਜ਼ਮੀਨ ਘੇਰ ਕੇ ਕਰੋਗੇ ਕੀ? ਸਭ ਇੱਥੇ ਹੀ ਰਹਿ ਜਾਂਦਾ ਹੈ। ਨਾ ਕੁਛ ਲੈ ਕੇ ਆਉਂਦੇ ਹਾਂ, ਨਾ ਲੈ ਕੇ ਜਾਵਾਂਗੇ। ਇਹੀ ਸਾਡੀ ਸਭਦੀ ਜ਼ਿੰਦਗੀ ਦੀ ਸੱਚਾਈ ਹੈ। ਧੰਨਵਾਦ।